ਦੋਸਤੋ, ਮਿਹਨਤ ਮਜ਼ਦੂਰੀ ਕਰਨ ਵਾਲੇ ਵੀਰ ਕੋਲ ਦੂਜਾ ਸੂਆ ਝੋਟੀ ਵਿਕਾਊ ਆ ਗਈ। ਹਜੇ ਕੱਚੀ ਹੈਗੀ ਹਫ਼ਤੇ ਕੁ ਦੀ। ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ ਉੱਪਰ ਨੀਚੇ ਦਿਨ ਕਿੰਨੇ ਕੁ ਵੱਧ ਘੱਟ ਲਿਜਾ ਸਕਦਾ ਹੁੰਦਾ ਹੈਗਾ। ਕੱਦ ਕਾਠ ਵੀ ਚੰਗੇ ਦੇ ਵਿੱਚ ਹੈ, ਚੰਗੀ ਸੰਭੀ ਪਲੀ ਹੈ। ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ ਹੈਗੀ। ਅਡਰ ਬਣਾਉਣਾ ਇਹਨੇ ਸਟਾਰਟ ਕਰਤਾ ਤੇ ਅਡਰ ਚੜਾਈ ਦੇ ਵਿੱਚ ਬਹੁਤ ਹੈ ਤੇ ਮੈਂ ਦਾ ਵੀ ਚੰਗਾ ਅਡਰ ਤਿਆਰ ਕਰੂਗੀ। ਬਾਡੀ ਬਣਤਰ ਦੀ ਚੰਗੀ ਹੈਗੀ, ਫੇਸ ਬਹੁਤ ਸੋਹਣਾ ਗਾ, ਸਿੰਗਾਂ ਦੀ ਕੁੰਡੀ ਹੈ, ਵਧੀਆ ਸੋਹਣੀ ਝੋਟੀ ਹੈਗੀ। ਰੇਟ ਫੋਨ ਤੇ ਹੋ ਜਾਊਗਾ, ਜਾਇਜ਼ ਹੀ ਹੋਊਗਾ। ਆਪਦੀ ਤੁਸੀਂ ਫੁੱਲ ਤਸੱਲੀ ਕਰਕੇ ਝੋਟੀ ਨੂੰ ਖਰੀਦ ਸਕਦੇ ਹੋ। ਪੰਦਰਾਂ ਲੀਟਰ ਦੀ ਬਾਈ ਕਹਿੰਦਾ ਵੀ ਉਮੀਦ ਆ ਵੀ ਪੰਦਰਾਂ ਲੀਟਰ ਦੁੱਧ ਦੇ ਦੂਗੀ। ਪਿੰਡ ਬੁਰਜ ਰਾਜਗੜ੍ਹ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਉਹਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ।